ਬਾਪੂ ਤੂੰ ਤਾਂ ਚੁੱਪ ਹੀ ਰਹਿ।
ਹਾਂ ਭਾਈ। ਹਾਂ।
ਨਾ ਉਹ ਕੰਮ ਵਾਲੀ ਨੂੰ ਦੇਣਾ ਤਾਂ ਹਜ਼ਾਰ ਰੁਪਿਆ ਸੀ, ਤੂੰ ਐ ਕੱਢ ਕੱਢ ਪੰਜ ਪੰਜ ਸੌ ਦੇ ਨੋਟ ਦਿੰਦਾ ਸੀ, ਕਿਉਂ ਕੀ ਲੱਗਦੀ ਸੀ ਤੇਰੀ?
ਉਹ ਭਾਈ ਵਿਚਾਰੀ ਗਰੀਬਣੀ ਆ, ਚੱਲ ਕੋਈ ਗੱਲ ਨਹੀਂ ਹੈ, ਬੱਚੇ ਨੇ ਉਹਦੇ ਵਿਚਾਰੀ ਦੇ ਹੈ, ਕੋਈ ਸੌ ਘਰ ਦੀ ਕਬੀਲਦਾਰੀ ਹੁੰਦੀ, ਆਪਣੇ ਕੰਮ ਵੀ ਕਰਦੀ ਆ ਉਹ ਹੈ।
ਅੱਛਾ ਹਾਂ, ਤੇ ਫਿਰ ਤਾਂ ਐ ਕਰਿਆ ਕਰੋ, ਟਰਾਲੀ ਦਾਣਿਆਂ ਦੀ ਸੱਟਿਆ ਕਰੋ, ਜਿਹੜਾ ਨੁੱਕ ਸ਼ੁੱਕ ਹੈਗਾ ਉਹਦੇ ਘਰੇ ਸੱਟਿਆ ਕਰੋ।
ਉਹ
ਬਾਪੂ ਯਾਰ ਤੂੰ
ਬਾਲੇ ਗਰੀਬ ਆ।
ਭਾਈ ਆਪਾਂ ਇੱਥੇ
ਬਾਪੂ ਯਾਰ ਤੂੰ ਸਮਝਾ ਦੇ ਇਹਨੂੰ ਕੁਛ। ਇੰਨੇ ਇੰਨੇ ਚਾਰ ਚਾਰ ਹਜ਼ਾਰ ਦੇ ਲਹਿੰਗੇ ਕਿਰਾਏ ਤੇ ਪਾ ਕੇ ਆਪਾਂ ਖਾਵਾਂਗੇ ਕਿੱਥੋਂ, ਮੈਨੂੰ ਐ ਦੱਸ।
ਉਹ ਭਾਈ ਕੀ ਮੈਨੂੰ ਕਹੀਦਾ ਜਾਂਦਾ।
ਮੇਰੀ ਗੱਲ ਸੁਣ ਲੈ, ਆਪਣੀ ਦੋਹਾਂ ਦੀ ਗੱਲ ਹੈ ਨਾ, ਬਾਪੂ ਨੂੰ ਨਾ ਵਿੱਚ ਲਿਆ ਕਰ ਇਹੋ ਜਿਹੀਆਂ ਗੱਲਾਂ ਦੇ।
ਹਾਂ
ਬਾਪੂ ਬਹਿ ਜਾ
ਉਹ ਮੈਂ ਭਾਈ ਫਿਰ ਮੈਂ ਹੁਣ ਪੁੱਛਣੇ ਆ, ਦੱਸਣੇ ਆ, ਇੰਨਾ ਉਹ ਨਾ ਕਰਿਆ ਕਰੋ।
ਬੱਬੀ, ਜੋ ਸਾਰਾ ਕੁਝ ਚੱਲ ਰਿਹਾ ਨਾ ਬਾਪੂ ਦੇ ਸਿਰ ਤੇ ਚੱਲ ਰਿਹਾ, ਬਾਪੂ ਦੇ ਸਿਰ ਤੇ ਚੱਲਦਾ ਜਿਹੜਾ
ਇੱਧਰ ਆ,
ਹਾਂ।
ਕੁਝ ਚੱਲਦਾ, ਠੀਕ ਆ ਨਾ?
ਮੇਰੀ ਗੱਲ ਸੁਣ ਨਾ, ਸਾਡੇ ਦੋਹਾਂ ਜੀਆਂ ਚ ਬਾਪੂ ਕੀ ਲੈਣ ਆਊਗਾ, ਦੱਸੀ ਮੈਨੂੰ ਹੈ?
ਹਾਂ, ਉਹ ਘਰ ਦਾ ਮੋਹਰੀ ਤਾਂ ਉਹੀ ਹੈਗਾ, ਉਸ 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 ਨੇ ਆਪਾਂ ਨੂੰ ਪੈਸੇ ਦੇਣੇ, ਉਹਦੇ ਹੱਥ 'ਚ ਕਬੀਲਦਾਰੀ ਆਪਾਂ ਨੂੰ, ਉਹ ਜੇ ਦੇਊਗਾ ਜਿਹੜਾ ਕੁਝ ਉਹੀ ਪੰਜ ਸੱਤ ਸੌ ਵਾਲੀ ਪਾਉਣਾ ਪਊ ਤੈਨੂੰ।
ਅੱਛਾ ਹੁਣ ਮੈਨੂੰ ਕੱਪੜੇ ਵੀ ਬਾਪੂ ਲੈ ਕੇ ਦੇਊਗਾ ਹੈ, ਤੇ ਤੂੰ ਕੀ ਕਰਦਾ?
ਚਾਰ ਚਾਰ ਹਜ਼ਾਰ ਵਾਲੇ ਲਹਿੰਗੇ ਕਿੱਥੋਂ ਤੂੰ ਪਾ ਲੇਂਗੇ, ਇੰਨੇ ਆਪਾਂ ਅਮੀਰ ਨਹੀਂ ਹੈਗੇ।
ਮੈਨੂੰ ਨਹੀਂ ਪਤਾ, ਮੈਂ ਤਾਂ ਸਾਰੀਆਂ ਚ ਠੁੱਕ ਬਣਾ ਕੇ ਰੱਖਣੀ ਆ, ਮੈਂ ਨਹੀਂ ਮਾੜਾ ਕੱਪੜਾ ਲੈਣਾ ਨਾ ਮੈਂ ਮਾੜਾ ਪਾਉਣਾ।
ਚੱਲ ਦੇਖਦੇ ਆ ਯਾਰ, ਠੀਕ ਆ।
ਹਾਂ ਵਾਹ ਨੂੰ ਹੈ ਬਾਪੂ,
ਤੈਨੂੰ ਗੱਲ ਖੜ ਜਾ ਇੱਕ ਮਿੰਟ, ਤੂੰ ਕੁਛ ਨਹੀਂ ਗੀ ਸਮਝਦੀ ਹੈਗੀ, ਬਸ ਫੇਰ ਦੇਖਦੇ ਆ, ਠੀਕ ਆ। ਕੀ ਹੁਣ ਉਹ ਬਸ ਖੜ ਜਾ, ਖੜ ਜਾ।
ਮੈਨੂੰ ਨਹੀਂ ਪਤਾ ਹੈਗਾ ਉਹਨੂੰ ਐਂ ਕਿਉਂ ਕਰਦਾ, ਮੈਨੂੰ ਕੱਪੜਾ ਦਵਾ ਦੇਣਾ, ਐਂ ਕਿਉਂ ਕਰਦਾ।
ਉਹ ਫਿਰ ਦਬਾ ਦੂੰ ਮੂੰਹ, ਕੱਖ ਤਾਂ ਪਾ ਦੇਣ ਦੇ, ਮੂੰਹੋਂ ਕਿਉਂ ਘੇਰਦੀ ਆ? ਮੂਹਰੋਂ ਨਾ ਘੇਰ, ਕੋਈ ਨਾ ਦਬਾ ਦਿਆਂਗੇ,
ਲੈ ਮੈਂ ਪਾਣੀ ਪਿਲਾ ਦੇਣੀ ਆ ਮੈਂ ਸਾਂ।
ਬਸ ਰਹਿਣ ਦੇ, ਆਪੀ ਪੈ ਦਵਾਂ, ਠੀਕ ਆ। ਤੈਨੂੰ ਕਿਹਾ ਬੰਦਿਆਂ ਵਾਂਗੂ ਗੱਲ ਕਰਦੇ ਹੁੰਦੇ।
ਤੂੰ ਆਪਣੀ ਗੱਲ ਦੇ ਵਿੱਚ ਬਾਪੂ ਨੂੰ ਨਾ ਲਿਆ ਕਰ, ਹਨਾ, ਆਪਾਂ ਕਿਹੜਾ ਲੜਦੇ ਆ।
ਉਹ ਬਾਪੂ ਜਦੋਂ ਘਰ ਦਾ ਨੰਬਰਦਾਰ ਆ, ਬਾਪੂ ਨੇ ਆਉਣਾ ਹੀ ਆ ਵਿੱਚ, ਠੀਕ ਆ ਨਾ?
ਨਾਲ ਮੇਰੀ ਗੱਲ ਸੁਣੋ, ਉਹ ਸੁੱਖਾ ਆਇਆ ਹੋਇਆ ਆਪਣਾ ਛੋਟਾ, ਉਹਨੂੰ ਵੀ ਦਵਾਉਣੇ ਨੇ ਕੱਪੜੇ, ਨਾਲ ਤਾਂ ਲੈ ਕੇ ਜਾਣਾ ਪਊਗਾ।
ਹਾਂ ਹਾਂ, ਚੱਲ ਕੋਈ ਨਾ, ਲੈ ਜਾਂਗੇ ਇੱਕ ਪੰਜ ਚਾਰ ਸੌ ਵਾਲੀ ਪੈਂਟ ਸ਼ਰਟ, ਠੀਕ ਆ।
ਦੇਖੀ ਚਾਰ ਚ ਫਿਰ ਬੇਇੱਜ਼ਤੀ ਕਰਾਉਣਾ ਜੇ ਮੇਰੇ ਕੋਲ ਕਿੰਨੇ ਦਿਨ ਹੋ ਗਏ ਨੇ ਜਵਾਕ ਆਏ ਨੂੰ ਹੈ।
ਬੁਲਾ ਉਹਨੂੰ ਉਰੇ, ਬੁਲਾ, ਹਾਕ ਮਾਰ। ਉਰੇ ਆ ਪੁੱਤ ਸੁੱਖਿਆ, ਉਰੇ ਆ।
ਵੇ ਸੁੱਖੇ ਉਰੇ ਆ।
ਕੀ ਲੈਣਾ ਤਾਂ ਪੈਂਟ ਸ਼ਰਟ ਲੈਣੀ ਆ?
ਦੇਖ ਇੰਨਾ ਸਿਆਣਾ ਉਹ ਤਾਂ ਵਿਚਾਰਾ ਕੁਛ ਕਹਿੰਦਾ ਵੀ ਨਹੀਂ ਹੈਗਾ, ਉਹਨੇ ਮੰਗੇ ਵੀ ਨਹੀਂ ਤੇਥੋਂ।
ਚੱਲ ਚੱਲ ਕੋਈ ਨਾ, ਫਿਰ ਕੋਈ ਨਾ ਦਬਾ ਦਿਆਂਗੇ। ਤੂੰ ਬਾਪੂ ਨਾਲ ਕਾਹਤੋਂ ਬਹਿਸ ਕਰਦੀ ਹੁੰਨੀ ਆ?
ਮੈਂ ਬਾਪੂ ਨਾਲ ਕਿੱਥੇ ਬਹਿਸ ਕਰਦੀ ਹਾਂ, ਤੂੰ ਭਰਾਉਣਾ ਵਿੱਚ ਬਹਿਸ।
ਉਹ ਘਰ ਦਾ ਮੋਹਰੀ ਆ, ਉਹਦੇ ਆਪਾਂ ਨੂੰ ਕਹਿਣ ਤੇ ਚੱਲਣਾ ਹੀ ਪੈਣਾਗਾ, ਠੀਕ ਹੈ ਨਾ?
ਹਾਂ ਆਪਣੇ ਦੋਹਾਂ ਚ ਨਹੀਂ ਆਉਂਦਾ ਬਾਪੂ, ਠੀਕ ਹੈ? ਹਾਂ
ਕਿਉਂ ਯਾਰ ਬੱਬੀ, ਤੂੰ ਦਿਮਾਗ ਨੂੰ ਇੰਨਾ ਉਹ ਕਰਦੀ ਹੁੰਨੀ ਆ ਤੂੰ?
ਅੱਛਾ, ਹਰ ਗੱਲ ਬਾਪੂ ਨੂੰ ਦੱਸ ਕੇ ਕਰੇਗਾ ਤੂੰ ਮੇਰੇ ਨਾਲ?
ਕਿਉਂ, ਹੋਰ ਕੀ ਕਰੂੰਗਾ? ਬਾਪੂ ਨੂੰ ਤਾਂ ਦੱਸਣੀ ਪੈਣੀ ਆ, ਉਹ ਵੀ ਉਹ ਵੀ ਆਪਣੇ ਪਰਿਵਾਰ ਦਾ ਮੈਂਬਰ ਆ।
ਫਿਰ ਤਾਂ ਤੂੰ ਬੰਦਾ ਨਹੀਂ। ਚੱਲ ਵੇ ਆਪਾਂ ਤਾਂ ਚੱਲਦੇ ਆ, ਇਹਨੂੰ ਕਰ ਲਾਂਦੇ ਜਾ।
ਚੱਲ ਕੋਈ ਨਾ ਸੁੱਖੇ ਨੂੰ ਯਾਰ, ਠੀਕ ਹੈ, ਉਹ ਜਾ ਲੈ ਆ, ਕੋਈ ਨਾ, ਜਾ ਲੈ ਆ, ਲੈ
ਰਾਗ ਰਾਂਝਾ ਰਾਜੀ ਰੱਖ ਤੂੰ ਬਾਪੂ ਨਾਲ ਹੀ, ਠੀਕ ਹੈ? ਪਹਿਲੇ ਆਵਾਂਗੇ, ਠੀਕ ਹੈ? ਹਾਂ ਮੈਂ ਤਾਂ ਮੇਰੀ ਮਾਂ ਨੂੰ ਫੋਨ ਕਰਦੀ ਆ। ਹਾਂ ਕਿੰਨਾ ਮਰਜ਼ੀ ਪਿਆਰ ਨਾਲ ਰਹਿ ਜਾਓ, ਇਹ ਨਹੀਂ ਮੰਨਦਾ ਘੂਨਾ ਜਿਹਾ, ਬਾਪੂ ਦਾ ਚੇਲਾ ਬਣਿਆ ਫਿਰਦਾ ਵੱਡਾ।
ਵਗ ਜਾ, ਵਗ ਜਾ।
ਮੰਗੀ ਪਰੌਂਠੇ ਸ਼ਾਮ ਨੂੰ ਮੇਰੇ ਤੋਂ ਦੇਊਂਗੀ ਤੈਨੂੰ, ਦੇਖੀ ਨਾਲ ਲਾ ਕੇ।
ਹੈਲੋ, ਹਾਂਜੀ ਥਾਣੇਦਾਰ ਸਾਹਿਬ, ਕੀ ਹਾਲ ਚਾਲ ਨੇ?
ਹਾਂਜੀ ਹਾਂ, ਜਿਹੜੇ ਦੋ ਆਪਣੇ ਪਿੰਡੋਂ ਤੁਸੀਂ ਕੱਲ੍ਹ ਬੰਦੇ ਚੱਕੇ ਨੇ, ਆਪਣੇ ਬੰਦੇ ਨੇ, ਗੌਰ ਰੱਖਿਓ ਉਹਨਾਂ ਦੀ। ਤੇ ਉਹਨਾਂ ਦਾ ਕਸੂਰ ਚਾਹੇ ਹੈਗਾ ਚਾਹੇ ਨਾ ਹੈਗਾ, ਤੇ ਉਹਨਾਂ ਦੇ ਹੱਥ ਨਹੀਂ ਲੱਗਣਾ ਚਾਹੀਦਾ। ਹਾਂ ਹਾਂ, ਉਹ ਮੈਂ ਆਪ ਹੀ ਕਰਾ ਦੂੰ, ਤੁਹਾਡਾ ਹੇਠ ਉੱਤਾ ਜੋ ਵੀ ਉਹ ਆ, ਤੁਹਾਡਾ ਮਾਨ ਤਾਨ ਜੋ ਵੀ ਹੋਊਗਾ ਮੈਂ ਆਪ ਹੀ ਕਰ ਜੂੰਗਾ, ਪਰ ਬੰਦਿਆਂ ਦੇ ਹੱਥ ਨਹੀਂ ਲੱਗਣਾ ਚਾਹੀਦਾ ਜੀ। ਨਾ ਜੀ ਨਾ, ਇਹੀ ਤਾਂ ਕੋਈ ਗੱਲ ਨਹੀਂ, ਤੇ ਤੁਹਾਡੇ ਹੁੰਦੇ ਤਾਂ ਕਾਹਦਾ ਫਿਕਰ ਆਪਾਂ ਨੂੰ। ਹਾਂ, ਜਦੋਂ ਤੁਸੀਂ ਸਾਡੀ ਗੌਰ ਰੱਖਦੇ, ਅਸੀਂ ਵੀ ਤੁਹਾਡੀ ਰੱਖਾਂਗੇ, ਕਿਉਂ ਨਹੀਂ ਰੱਖਾਂਗੇ। ਹਾਂ ਜੀ ਹਾਂ, ਚਲੋ ਠੀਕ ਹੈ ਜੀ, ਚੰਗਾ ਜੀ, ਸਤਿ ਸ੍ਰੀ ਅਕਾਲ। ਠੀਕ ਹੈ।
ਹੋਰ ਕਿਵੇਂ ਸਰਪੰਚ?
ਆ ਵੀ ਜਾਫਿਆ, ਠੀਕ ਹੈ, ਵਧੀਆ। ਆ ਜਾ, ਤੈਨੂੰ ਹੀ ਡਿੱਕੀ ਜਾਣਾ ਬੈਠਾ, ਕੁਰਸੀ ਖਿੱਚ ਲਿਆ ਉਹਨਾਂ ਨੂੰ, ਆ ਜਾ ਕਰਾਂ।
ਵਧੀਆ।
ਹੋਰ ਸੁਣਾ?
ਹੋਰ ਤਾਂ ਠੀਕ ਹੈ, ਕੀ ਗੱਲ ਹੋ ਗਈ?
ਗੱਲ ਤਾਂ ਕੁਛ ਨਹੀਂ ਹੋਈ।
ਹਾਂ ਦੱਸ।
ਤੂੰ ਐਂ ਦੱਸ, ਤੈਨੂੰ ਫੋਨ ਆਇਆ ਤੇ ਜਿਹੜਾ ਤੈਂ ਮੈਨੂੰ ਦੱਸਿਆ ਹੀ ਨਹੀਂ।
ਕਿਹਦਾ ਫੋਨ ਆਇਆ ਸੀ, ਕਦੋਂ ਆਇਆ ਸੀ?
ਦੇਖ ਕਦੋਂ ਆਇਆ ਤੀ, ਦੇਖ ਤੈਨੂੰ ਪਤਾ ਹੋਊ ਕਿੱਦਾਂ ਆਇਆ।
ਯਾਰ ਫੋਨ ਤਾਂ ਪੰਜਾਹ ਹੁੰਦੇ ਨੇ ਤੇਰੇ ਫੋਨ ਤੇ, ਫੋਨ ਮੇਰੇ ਕੋਲੇ ਹੁੰਦਾ।
ਆ ਦੀ ਗੱਲ, ਮੰਗੂ ਦੇ ਘਰ ਵਾਲੀ ਦਾ ਫੋਨ ਆਇਆ ਨਹੀਂ?
ਮੰਗੂ ਦੇ ਘਰ ਵਾਲੀ ਦਾ ਕਈ ਦਿਨ ਹੋ ਗਏ। ਹਾਂ ਆਇਆ ਤਾਂ ਹੈਗਾ ਸੀ।
ਫੇਰ ਤੂੰ ਹਰਾਮੀ ਹੁੰਦਾ ਤੁਰਿਆ ਜਾਂਦਾ ਨਾਲ ਰਹਿ ਕੇ ਕੰਜਰ ਦਾ, ਤੂੰ ਤਾਂ ਨਹੀਂ ਕਾਠੀ ਪਾਉਣ ਨੂੰ ਫਿਰਦਾ ਕਿਤੇ?
ਨਾ ਨਾ ਯਾਰ, ਆਪਾਂ ਤਾਂ ਕਦੇ ਇਹੋ ਜਿਹਾ ਸੋਚਿਆ ਵੀ ਨਹੀਂ।
ਆਹ ਦੇਖ ਲੈ, ਉਹਦੇ ਨਾਲ ਮੇਰੀ ਅੱਜ ਗੱਲ ਹੋਈ ਆ, ਉਹਨੇ ਮੈਨੂੰ ਦੱਸਿਆ, ਲਾਂਭਾ ਦਿੱਤਾ, ਕਹਿੰਦੀ ਵੀ ਮੈਂ ਝਾਫੇ ਨੂੰ ਫੋਨ ਕਰਿਆ ਸੀ ਵੀ ਝਾਫਾ ਮੈਨੂੰ ਉਰਲ ਪਰਲੇ ਜੇ ਬੋਲਦਾ ਸੀ।
ਉਹ ਬਈ ਯਾਦ ਨਹੀਂ ਰਿਹਾ ਯਾਰ ਮੇਰੇ, ਹੁਣ ਬਾਹਲੇ ਫੋਨ ਆਉਂਦੇ ਨੇ ਨਾ।
ਦੇਖ ਲਾ।
ਨਾ ਨਾ, ਇਹੀ ਜੀ ਤਾਂ ਕੋਈ ਗੱਲ ਨਹੀਂ।
ਚੱਲ ਫਿਰ ਹੋਰ ਕੀ ਲੈ ਨਵੀਂ ਖਬਰ ਖਰ?
ਤੂੰ ਯਾਰ ਜਿਹੜੀ ਭੋਰਾ ਖਾਧੀ ਸੀ ਉਹ ਵੀ ਲੈ ਗਈ, ਕਿੱਥੇ ਪਿਆ ਮਾਲ? ਪਹਿਲਾਂ ਮੈਨੂੰ ਖਾ,
ਉਹ ਮਾਲ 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 ਹੀ ਕਰਦੇ ਰਿਹਾ ਕਰੋ ਸਾਰਾ ਦਿਨ, ਕੰਮ ਵੀ ਕਰਾ ਲਿਆ ਕਰੋ ਕੋਈ। ਤੂੰ ਲਿਆਇਆ ਕੋਈ ਖਬਰ ਸਾਰ ਪਿੰਡ ਚੋਂ?
ਉਹ ਫੇਰ ਦੱਸੂ ਯਾਰ।
ਪਹਿਲਾਂ ਮਾਲ ਖਾਣਾ।
ਹਾਂ ਭਲਾ ਮਾਲ ਖਬਰ ਮੇਰੇ ਤਾਂ ਉਹ ਵੀ ਲੈ ਗਈ, ਮੈਂ ਪਤਾ ਨਹੀਂ ਕੀ ਹੋ ਗਿਆ।
ਅੱਛਾ ਚੱਲ ਕੋਈ ਨਾ, ਮਾਲ ਤਾਂ ਉੱਥੇ ਪਿਆ ਅੰਦਰ, ਚੱਕ ਲਾ ਖਾ ਲਾ।
ਠੀਕ ਹੈ।
ਤੈਨੂੰ ਪਤਾ, ਸਭ ਪਤਾ ਕਿੱਥੇ ਨੇ ਆਪਣੀਆਂ ਖੱਡਾਂ।
ਬਾਪੂ ਯਾਰ ਮੈਨੂੰ ਤਾਂ ਲੱਗਦਾ ਮੇਰੇ ਦਿਮਾਗ ਦੀ ਨਾੜੀ ਫਟੂ ਯਾਰ।
ਕੀ ਗੱਲ ਆ ਪੁੱਤ,
ਓਏ ਉਹਦਾ ਕੀ ਕਰੀਏ ਹੁਣ ਬੱਬੀ ਦਾ ਯਾਰ, ਉਹ ਵਿਆਹ ਜਾਣ ਦਾ ਪੰਗਾ ਪਾਈ ਖੜੀ ਐ।
ਕੀ ਕਹਿੰਦੀ ਆ ਹੁਣ?
ਇੱਕ ਕਹਿੰਦੀ ਵਧੀਆ ਨਵਾਂ ਸੂਟ ਲੈਣਾ, ਇੱਕ ਲਹਿੰਗਾ ਲੈਣਾ, ਜਾਗੋ ਤੇ ਪਾਉਣਾ, ਚਾਰ ਹਜ਼ਾਰ ਤਾਂ ਉਹਦਾ ਕਰਾਈ ਆ।
ਪੁੱਤ ਤੈਨੂੰ ਪਤਾ ਆਪਣੇ ਇੰਨੀ ਆਮਦਨ ਕਿੱਥੇ ਹੈਗੀ ਹੈ?
ਫਿਰ ਉਹਦਾ ਹੱਲ ਹੁਣ ਕਿਵੇਂ ਕਰੀਏ? ਨਹੀਂ ਕੁੱਤੀ ਚੀਕਾ ਉਹ ਪਾਉਂਦੀ ਆ।
ਉਹਨੂੰ ਬੜਾ ਬੜੂ ਕੇ ਉਹਨੂੰ ਦੋ ਚਾਰ ਪੰਦਰਾਂ ਸੌ ਰੁਪਇਆ ਦੇ ਦੇ।
ਪੰਦਰਾਂ ਸੌ ਨਹੀਂ ਬਾਪੂ ਯਾਰ, ਘੱਟੋ ਘੱਟ ਚਾਰ ਹਜ਼ਾਰ ਦਾ ਲਹਿੰਗਾ, ਪੰਜ ਚਾਰ ਸੌ ਦਾ ਸੱਤ ਸੌ ਦਾ ਜੇ ਸੂਟ ਲੈ ਲੂ। ਚੱਲ ਜਾਣਾ ਤਾਂ ਦੋ ਕਿਲੋਮੀਟਰ ਤੇ ਆ, ਨੇੜੇ ਆ ਪਿੰਡ, ਫਿਰ ਵੀ ਘੱਟੋ ਘੱਟ ਬਾਪੂ ਯਾਰ ਪੰਜ ਹਜ਼ਾਰ ਚਾਹੀਦਾ
ਹਾਂ ਚੱਲ ਭਾਈ ਕੋਈ ਨਾ, ਤੇਰੇ ਪੈਸੇ ਆ ਪੁੱਤ, ਮੈਂ ਕੀ ਨਾਲ ਲੈ ਲੈ ਜਾਣਾ ਇਹ,
ਨਾ। ਬਾਪੂ ਯਾਰ ਤੇਰੇ ਨਾਲ ਵੀ ਰਾਏ ਕਰਨੀ ਜ਼ਰੂਰੀ ਆ ਨਾ।
ਤੇਰੀ ਮਰਜ਼ੀ ਆ। ਹੈ
ਫਿਰ ਦੇ ਦੇ ਪੰਜ ਹਜ਼ਾਰ, ਪਰ ਉਹਦਾ ਡੰਮ ਮੱਥਾ
ਕੱਲਾ ਪੁੱਤ ਆ ਤੂੰ ਮੇਰਾ ਹੈ, ਜੇ ਤੈਨੂੰ ਨਹੀਂ ਪੈਸੇ ਦੂੰ ਫਿਰ ਹੋਰ ਦਊ ਕਿਹਨੂੰ?
ਇੱਕ ਇਹ ਚੱਲ ਬਸ ਠੀਕ ਦੇ ਦੇ। ਇੱਕ ਉਹਦਾ ਭਤੀਜਾ ਆਇਆ ਹੋਇਆ, ਉਹਨੂੰ ਪੈਂਟ ਸ਼ਰਟ ਜੀ ਦਵਾ।
ਚੱਲ ਮਾਰ ਲਾ ਬੋਲ, ਸੱਦ ਲਾ, ਲੈ ਜਾਓ।
ਬੱਬੀ ਏ, ਏ ਬੱਬੀ ਆਉ ਉਰੇ ਆ।
ਹਾਂ
ਇ- ਇੱਧਰ ਨੂੰ ਹੋ ਬਾਪੂ ਯਾਰ, ਇਹਨੂੰ ਬਹਿ ਜਾਂਦੇ ਫਿਰ।
ਕੀ ਹੈ ਹੁਣ?
ਕਿ- ਕਿੰਨੇ ਕੁ ਪੈਸਾ ਨਾ ਸਰਜੂ?
ਝੁੱਗਾ ਛੱਡ ਭਾਈ।
ਵੀਹ ਹਜ਼ਾਰ ਰੁਪਇਆ,
ਵੀਹ ਹਜ਼ਾਰ। ਮੇਰੀ ਗੱਲ ਸੁਣ, ਚਾਰ ਹਜ਼ਾਰ ਦਾ ਤੇਰਾ ਲਹਿੰਗਾ ਆਊਗਾ, ਪੰਜ ਸੱਤ ਸੌ ਦਾ ਸੂਟ ਲੈ ਲੈ, ਇੱਕ ਤੇਰੇ ਭਤੀਜੇ ਨੂੰ ਜਿਹੜੀ ਪੈਂਟ ਸ਼ਰਟ ਲੈ ਕੇ ਦੇਣੀ ਆ ਸੁੱਖੇ ਨੂੰ, ਤੇ ਕੁੱਲ ਛੇ ਹਜ਼ਾਰ ਲੈ ਲੈ, ਬਸ ਸਾਰੇ ਆਈਆਂ ਇੰਨਾ ਨਾ, ਠੀਕ ਆ?
ਪੰਜ ਸੱਤ ਸੌ ਦਾ ਸੂਟ
ਹਾਂ ਪਈ ਜੂਗਾ, ਕੁਛ ਨਹੀਂ ਹੁੰਦਾ ਬਾਪੂ ਯਾਰ, ਛੇ ਹਜ਼ਾਰ ਦਾ ਕਰ ਦੇ, ਠੀਕ ਆ ਕੰਮ।
ਹੈ।
ਆਇਆ ਕਰ ਪੁੱਤ, ਲੈ ਤੂੰ ਲੈ ਜਾ ਫਿਰ, ਹੈਂ, ਕੋਈ ਗੱਲ ਨਹੀਂ।
ਹਾਂ ਛੇ ਹਜ਼ਾਰ, ਛੇ ਹਜ਼ਾਰ ਦੇ ਦੇ ਇਹਨੂੰ।
ਆਈ ਨਹੀਂ ਗੱਲ ਬਣਦੀ ਬਈ।
ਮ- ਨਾ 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 ਬੱਬੀ, ਇਦੂ ਵੱਧ ਹੈ ਹੀ ਨਹੀਂ ਕੁਛ ਤਾਂ ਬਾਪੂ ਨੇ ਕੰਮ ਵਾਲੀ ਨੂੰ ਦਿੱਤੇ।
ਉਹ ਭਾਈ ਕਬੀਲਦਾਰੀ ਆ ਘਰੇ ਵੀ।
ਨਾ ਮੈਂ ਨੌਕਰਾਣੀ ਲੱਗੀ ਹੋਈ ਆ ਘਰੇ, ਮੈਂ ਕੰਮ ਕਰਨ ਨੂੰ ਕੋਈ ਲੱਗੀ ਹੋਈ ਆ ਤੁਹਾਡੀ?
ਹਾਂ ਕੋਈ ਬਸ ਬਾਪੂ ਯਾਰ ਛੇ ਹਜ਼ਾਰ ਦੇ ਦੇ ਯਾਰ
ਆ ਇੱਕ,
ਇੰਨੇ ਕੰਮ ਮੈਂ ਕਰਦੀ ਆ,
ਦੋ,
ਮੇਰੇ ਨਾਲੋਂ ਚੰਗੀ ਤਾਂ ਕੰਮ ਵਾਲੀ ਆ।
ਤਿੰਨ, ਚਾਰ, ਪੰਜ,
ਦੇਖੀ ਕਿਤੇ ਦੋ ਨੋਟ ਨਾ ਆ ਜਾਣ ਚਿਪਕੇ।
ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ। ਆ ਗਿਣ ਲਾ ਭਾਈ ਛੇ ਹਜ਼ਾਰ।
ਬਸ ਬਾਪੂ, ਛੇ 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 ਹਜ਼ਾਰ ਹੋ ਗਿਆ।
ਹਾਂ, ਆਪਦਾ ਸਾਰਾ ਨਾ ਕਿਤੇ ਚਲਾਇਆ ਆਇਓ।
ਲੈ ਬੱਬੀ ਆ ਛੇ ਹਜ਼ਾਰ ਫੜ, ਇਹਦੇ ਚ ਸਾਰਾ ਕੁਝ ਸਾਰਿਆਂ ਨੂੰ ਵਿੱਚ ਹੀ, ਮੁੰਡੇ ਨੂੰ ਬਾਅਦ ਹੀ ਪੈਂਟ ਸ਼ਰਟ ਵਿੱਚ ਹੀ ਲਹਿੰਗੇ ਦਾ ਕਿਰਾਇਆ।
ਆਈ ਨਹੀਂ ਸਰਦਾ, ਮੈਂ ਤਾਂ ਜਿੰਨੇ ਕੁ ਹੋਇਆ ਉਹਨੇ ਕੁ ਉਹਨੇ ਕੁ ਲਾਇਓ, ਬਾਕੀ ਹੋਰ ਦੇਣੇ ਪੈਣਗੇ।
ਨਾ ਮਾ ਮਾ ਤੂੰ ਸਾਰਾ ਇਦੂ- ਹਾਂ ਇਹ ਹਾਂ ਇਦੂ ਵੱਧ ਕੁਝ ਨਹੀਂ ਹੈਗਾ, ਤੂੰ ਕਲੇਸ਼ ਨੂੰ ਕਰ ਖਤਮ, ਠੀਕ ਆ ਨਾ? ਬਸ ਤੂੰ ਜਾ ਹੁਣ, ਮੈਂ ਤੇ ਬਾਪੂ ਨੇ ਕੋਈ ਗੱਲਬਾਤ ਕਰਨੀ ਆ, ਕੁਝ ਵੀ ਕਾਫੀ ਕੋਈ ਕਰਨੀ ਆ, ਸੌ ਪਰਦੇ ਦੀ ਗੱਲ ਹੁੰਦੀ ਆ, ਤੇਰਾ ਇੰਟਰਫੇਅਰ ਕਰਨਾ ਵਿੱਚ ਜ਼ਰੂਰੀ ਆ?
ਕੀ ਗੱਲਬਾਤ ਕਰ? ਅੱਛਾ, ਮੈਂ ਬਾਹਰਲੀ ਆ।
ਬਾਹਰਲੀ ਤਾਂ ਨਹੀਂ ਹੈਗੀ, ਕੋਈ ਪਰਦੇ ਦੀ ਗੱਲ ਹੁੰਦੀ ਆ।
ਉਹ ਪੁੱਤ ਅਸੀਂ ਪਿਓ ਪੁੱਤ ਨੇ ਗੱਲ ਕਰਨੀ ਹੈ ਕੋਈ।
ਕੋਈ ਨਾ, ਬਾਪੂ ਤੋਂ ਪੈਸੇ ਹੋਰ ਲੈ ਲਈ।
ਕੋਈ ਨਾ ਤੇ ਕਰਦੇ ਆ ਕੋਈ ਗੱਲਬਾਤ।
ਹਾਂ, ਕਰਦੇ ਅਸੀਂ ਰਾਏ ਦੋਨੇ ਪਿਓ ਪੁੱਤ।
ਬਾਪੂ ਯਾਰ ਕੀ ਯਾਰ ਇਹਦਾ ਹੱਲ ਕਰੀਏ ਯਾਰ, ਇਹ ਤਾਂ ਟੁੱਟੇ ਛਿੱਤਰ ਵਾਂਗੂ ਵੱਧਦੀ ਜਾਂਦੀ ਹੈ ਯਾਰ।
ਇਹ ਪੁੱਤ ਤੂੰ ਇਹਨੂੰ ਨਾ ਮਾੜਾ ਜਿਹਾ ਬੜਾ ਕੇ ਰੱਖਿਆ ਕਰ।
ਉਹ ਬੜਿਆ ਕੇ ਯਾਰ ਕਿੰਨਾ ਹੁਣ ਜਵਾਕ ਛੱਡ ਰੱਖੇ ਨੇ ਪੇਕੇ, ਨਹੀਂ ਤਾਂ ਉਹਨਾਂ ਦੀ ਪੜ੍ਹਾਈ ਖਰਾਬ ਕਰੀ ਜਾਂਦੀ ਹੈ ਹਨਾ। ਆਪ ਬਸ ਇਹਨੇ ਮੋਬਾਈਲ ਦੇਖ ਲਿਆ, ਸੁਰਖੀ ਲਾ ਲਈ, ਬਿੰਦੀ ਲਾ ਲਈ, ਜਵਾਕਾਂ ਨੂੰ ਵੀ ਉਰੇ ਲਿਆਉਣਾ ਬਾਪੂ ਯਾਰ, ਨਾ ਤਾਂ ਜਵਾਕਾਂ ਬਿਨਾਂ ਜੀ ਲੱਗਦਾ, ਇਹ ਉੱਥੇ ਛੱਡੀ ਖੜੇ ਪੇਕੇ।
ਜਵਾਕਾਂ ਬਿਨਾਂ ਪੁੱਤ ਹੁਣ ਮੈਂ ਵੀ ਐ ਕਹਿੰਦਾ ਵੀ ਜੇ ਮੇਰੇ ਪੋਤੇ ਪੋਤੀਆਂ ਮੇਰੇ ਕੋਲੇ ਹੋਣ, ਬੈਠੇ ਹੋਣ, ਹੈਂ, ਮੇਰਾ ਦਿ- ਦਿਲ ਲੱਗਾ ਰਹੇ, ਹੈਂ।
ਹਾਂ
ਬਾਕੀ ਤੈਨੂੰ ਮੈਂ ਹੋਰ ਗੱਲ ਦੱਸਦਾ, ਮਾੜਾ ਜਿਹਾ ਤਾੜ ਫਾੜ ਕੇ ਰੱਖਿਆ ਕਰ।
ਹਾਂ ਉਹੀ ਤਾਂ ਗੱਲ ਆ ਯਾਰ ਬਾਪੂ, ਇੱਕ ਅੱਧੇ ਦਿਨ ਨੂੰ ਚੱਲ ਮੈਂ ਲੈ ਕੇ ਆਉਣਾ ਉਹਨੂੰ, ਠੀਕ ਆ? ਚੱਲ ਬਾਪੂ ਯਾਰ ਮੈਂ ਦਾਤੀਆਂ ਦੇ ਦੰਦੇ ਜੇ ਕਢਾ ਕੇ ਲਿਆਉਣਾ।
ਚੱਲ ਠੀਕ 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 ਹੈ ਪੁੱਤ, ਠੀਕ ਹੈ, ਠੀਕ ਆ।
ਚੰਗਾ ਹਾਂ ਦੰਦੇ ਜੇ ਕਢਾ ਲਿਆ ਮੈਂ।
ਮੈਂ ਵੀ ਆ ਕਰ ਲਾਂ ਕੰਮ ਆਪਦਾ।
ਉਹ ਘਰ ਉਹ ਇਹਨੂੰ ਬੰਦ, ਪਹਿਲਾਂ ਆਹ ਕੰਮ ਜਿਹੜਾ ਕਰਨ ਵਾਲਾ ਨਾ ਇਹ ਕਰ ਆਪਾਂ। ਪੁੱਛੀਏ ਤਾਂ ਸਹੀ ਵੀ ਕਿੱਥੇ ਕ ਬਾਕੀ ਗੱਲ। ਯਾਰ ਯਾਦਾਂ ਵੀ ਬਹੁਤ ਆਉਂਦੀਆਂ ਨੇ ਤੇ ਹੱਲ ਤਾਂ ਕਰਨਾ ਪਊ ਸਰਪੰਚ, ਹੱਲ ਤਾਂ ਕਰਨਾ ਪਊ। ਨੰਬਰ ਲਾਵਾਂ ਆ ਲੈ।
ਹੈਲੋ।
ਹੈਲੋ,
ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਹੋਰ ਠੀਕ ਹੋ ਜੀ?
ਵਧੀਆ ਵਧੀਆ, ਤੁਹਾਨੂੰ ਕਿਵੇਂ ਯਾਦ ਆ ਗਈ?
ਯਾਦ ਤਾਂ ਹੁਣ ਤੁਹਾਡੀਆਂ ਯਾਦਾਂ 'ਚ ਹੀ ਖੋਏ ਰਹਿੰਦੇ ਆ ਜੀ।
ਅੱਛਾ ਜੀ।
ਹਾਂਜੀ, ਤੇ ਹੁਣ ਨਾ ਖੰਡ ਬਣ ਕੇ ਕਰ ਕੋਈ ਮਿਲਣ ਮਿਲਾਉਣ ਦਾ ਹੱਲ, ਜਾਨ ਬਣ ਕੇ ਐਂ ਕਿਉਂ ਕਰਦੇ ਹੋ
ਮਿਲਣ ਮਿਲਾਉਣ ਦਾ ਕੀ ਕਰਾਂ, ਨਾ ਕਿਤੇ ਦਿਨੇ ਜਾਂਦੇ ਨੇ ਨਾ ਰਾਤ ਨੂੰ ਜਾਂਦੇ ਨੇ।
ਤੂੰ? ਉਹ ਤਾਂ ਮੇਰੇ ਤੇ ਛੱਡ ਦੇ, ਦਿਨ ਤੇ ਰਾਤ ਜਾਣ ਵਾਲਾ ਤਾਂ ਤੂੰ ਆਪਦੀ ਹਾਂ ਦੱਸ ਵੀ ਤੇਰੀ ਪੱਕੀ ਹੈ ਗੱਲ।
ਹਾਏ, ਜੀ ਤਾਂ ਮੇਰਾ ਵੀ ਬਥੇਰਾ ਕਰਦਾ ਹੈ ਵੀ ਮੈਂ ਤੁਹਾਡੇ ਕੋਲ ਹੋਵਾਂ।
ਬਸ ਜੇ ਤੁਹਾਡਾ ਜੀ ਕਰਦਾ ਇਹਨਾਂ ਦਾ ਹੱਲ ਮੈਂ ਕਰ ਦੇਣਾ, ਕੋਈ ਗੱਲ ਨਹੀਂ। ਇਹ ਤਾਂ ਆਪਣੇ ਕੋਲੇ ਹੈਗੀ ਆ ਸਕੀਮ ਇੱਕ,
ਮੈਂ ਤਾਂ ਆਪ ਤੁਹਾਡੇ ਖਿਆਲ ਆਉਂਦੇ ਰਹਿੰਦੇ ਨੇ।
ਇਹ ਤਾਂ ਹੈਗੀ ਆ ਆਪਣੇ ਕੋਲੇ ਸਕੀਮ।
ਕੀ?
ਤੇ ਮੈਂ ਨਾ ਝਾਫੇ ਕੋਲੇ ਨੀਂਦ ਵਾਲੀਆਂ ਗੋਲੀਆਂ ਭੇਜਦਾ, ਤੇ ਪਰਦੇ ਜੇ ਨਾਲ ਜਾਂ ਤਾਂ ਉਹਨੂੰ ਫੜ ਲਿਓ ਜਾਂ ਉਹਨੂੰ ਕਹਿ ਦਿੰਦੇ ਵੀ ਸਿੱਟ ਜੂਗਾ ਤੁਹਾਡੇ ਘਰੇ। ਤੇ ਹਾਂ, ਅੱਜ ਰਾਤ ਨੂੰ ਚੱਲਦੇ ਆਪਾਂ।
ਅੱਛਾ। ਹਾਏ, ਦੇਖਿਓ ਕਿਤੇ ਕੋਈ ਗੱਲਬਾਤ ਹੋ ਜੇ, ਮੈਨੂੰ ਤਾਂ ਡਰ ਲੱਗਦਾ।
ਉਹ ਕੁਛ ਨਹੀਂ ਹੁੰਦਾ, ਕਿਉਂ ਡਰੀ ਜਾਂਦੀ ਖੰਡ?
ਤੁਹਾਡੀ ਜ਼ਿੰਮੇਵਾਰੀ ਹੈ।
ਓਕੇ ਮਾਂ, ਮੇਰੀ ਜ਼ਿੰਮੇਵਾਰੀ ਹੈ ਯਾਰ, ਜਮਾਂ ਟੈਨਸ਼ਨ ਲੈਣ ਦੀ ਲੋੜ ਨਹੀਂ।
ਠੀਕ ਹੈ।
ਹਾਂਜੀ ਚਲੋ ਮੈਂ ਝਾਫੇ,
ਉਹਨੂੰ ਨਾ ਕਹਿ ਦਿਓ ਆਉਣ ਤੋਂ ਪਹਿਲਾਂ ਮੈਨੂੰ ਫੋਨ ਕਰ ਲਏ।
ਹਾਂ ਜੀ ਮੈਂ ਝਾਫੇ ਨੂੰ ਸਮਝਾ ਕੇ ਭੇਜੂੰਗਾ ਵੀ ਫੋਨ ਤੇ ਗੱਲ ਕਰਕੇ ਨਾ ਆਲਾ ਦੁਆਲਾ ਦੇਖ ਕੇ ਵੜੂਗਾ ਇਹਦਾ। ਬਸ ਫਿਰ ਰਾਤ ਨੂੰ ਤੂੰ ਤੇ ਮੈਂ, ਮੈਂ ਤੇ ਤੂੰ, ਮੌਜਾਂ ਹੀ ਮੌਜਾਂ ਲਾਵਾਂਗੇ ਨਜ਼ਾਰੇ।
ਆਏ ਹਾਏ,
ਹੈਂ ਬਸ ਠੀਕ ਹੈ, ਚੰਗਾ ਮੈਂ ਭੇਜਦਾ ਝਾਫੇ ਨੂੰ ਤੇ ਕਰ ਕਰਾ ਹਿੰਮਤ।
ਠੀਕ ਹੈ। ਠੀਕ ਹੈ ਜੀ।
ਲੈ ਵੀ ਮਨਾ ਹੁਣ ਚੱਲਦੇ ਆਪਾਂ ਸ਼ਹਿਰ ਨੂੰ, ਝਾਫੇ ਨੂੰ ਤੋਰ ਕੇ। ਹੁਣ ਆਉਣਗੇ ਨਜ਼ਾਰੇ, ਹੁਣ ਆਉਣਗੇ ਨਜ਼ਾਰੇ।
ਮਿੱਟੀਆਂ ਤੇ ਪਈ ਸਾਫ਼ ਕਰਦੀ ਏ, ਜਵਾਕ ਜਾਏ ਵੀ ਨਹੀਂ ਸਾਫ਼ ਕਰਦਾ ਲੱਗਦਾ।
ਹੋਰ ਰਾਮ ਰਾਮ ਲਾਲਾ ਜੀ।
ਰਾਮ ਰਾਮ ਭਾਈ, ਰਾਮ ਰਾਮ। ਹੋਰ ਸੁਣਾ ਵੀ ਮੁੰਡੇ ਕਿਵੇਂ ਆਉਣੇ ਹੋਏ?
ਖੰਡ ਲੈ ਕੇ ਜਾਣੀ ਆ ਲਾਲਾ।
ਖੰਡ ਲੈ ਜਾਓ ਭਾਈ, ਖੰਡ ਲੈ ਜਾਓ, ਛੋਟੀ ਹੱਟੀ ਐ। ਕਿੰਨੀ ਲੈਣੀ ਹੈ ਭਾਈ?
ਕਿਲੋ ਪਾ ਦਿਓ ਲਾਲਾ।
ਕਿਲੋ ਭਾਈ ਪਾ ਦਿੰਨੇ ਆ, ਖੰਡ ਪਾ ਦਿੰਨੇ ਆ। ਇੱਕ ਭਾਈ ਮੁੰਡੇ ਆਪਣਾ ਹਿਸਾਬ ਜਿਹਾ ਰਹਿੰਦਾ ਸੀ।
ਕੋਈ ਨਾ ਹਿਸਾਬ ਕਰਾਂਗੇ ਲਾਲਾ, ਇਹ ਜੀਰੀ ਦਾ ਮੰਡੀ ਜ਼ਰੂਰੀ ਜਾਂਦੀ ਆ।
ਇਹ ਵੀ ਗੱਲ ਛੱਡੀ ਠੀਕ ਹੈ ਭਾਈ।
ਬੋਰੀਆਂ ਬਾਰੀਆਂ ਭਰ ਦਈਏ, ਫਿਰ ਹਿਸਾਬ ਕਰਾਂਗੇ।
ਠੀਕ ਹੈ ਵੀ ਇਹ ਵੀ ਗੱਲ। ਉਹ ਭਾਈ ਵਧੀਆ ਰਹੋਗੇ ਜੇ ਧਰਨਾ ਧੁਰਨਾ ਚ ਵਗ ਜਾ ਕਰੋਗੇ, ਲੋਕਾਂ ਦਾ ਇਕੱਠ ਰਹੂਗਾ।
ਇਹਦੇ ਤਾਸ਼ ਖੇਡੀ ਜਾਂਦੇ ਰਹਿਣੇ, ਉਹ ਧਰਨੇ 'ਚ ਨਹੀਂ ਜਾਂਦੇ। ਜੇ ਅੱਗੇ ਨੂੰ ਲੋਕਾਂ ਦਾ ਇਕੱਠ ਵਿਚਰ ਗਿਆ ਨਾ, ਫੇਸਬੁੱਕੀ ਬਦਮਾਨ ਉਹਨਾਂ ਨੇ ਛੱਡੇ ਹੋਏ ਨੇ ਭਾਈ ਸਰਕਾਰਾਂ ਨੇ।
ਸਹੀ ਗੱਲ ਆ ਲਾਲਾ,
ਜੇ ਲੋਕਾਂ ਦਾ ਇਕੱਠ ਵਿਚਰ ਗਿਆ, ਗਾਹਾਂ ਨੂੰ ਗੋਚਰ ਨਹੀਂ ਪੂਰਾ ਹੁੰਦਾ।
ਸਹੀ ਗੱਲ, ਸਹੀ ਗੱਲ ਆ ਲਾਲਾ।
ਛੋਟੇ ਨਾਲ ਹੀ ਅਸੀਂ ਆ। ਹਾਂ, ਛੋਟੇ ਨਾਲ ਹੀ ਅਸੀਂ ਆ ਭਾਈ। ਕਿਲੋ ਭਾਈ।
ਇਹ ਕੀ ਗੱਲ ਲਾਲਾ, ਪਾਈ ਜਾਂਦਾ ਤੂੰ ਖੰਡ ਆ, ਝੋਲੀ ਤੇ ਲਿਖੀ ਬੈਠਾ ਮਿਰਚਾਂ।
ਹਾਂ ਹਾਂ ਭਾਈ। ਓਹੋ, ਉਹ ਤਾਂ ਭਾਈ ਇੱਕ ਦਿਨ ਕੀ ਹੋਇਆ, ਮੀਂਹ ਪੈਂਦੇ ਚ ਕੀੜੇ ਅੱਧੀ ਬੋਰੀ ਲੈ ਗਏ ਮੇਰੇ ਸਿਰ ਚੱਕ ਕੇ ਖੰਡ ਦੀ, ਤਾਂ ਕਰਕੇ ਤਾਂ ਮੈਂ ਕੀੜੀਆਂ ਨੂੰ ਭੁਲੇਖਾ ਪਾਇਆ।
ਅੱਛਾ ਅੱਛਾ,
ਹਾਂ ਹਾਂ, ਸ਼ੁੰਨ ਕੀ ਪਤਾ ਕਮਲੇ ਜੱਟਾਂ ਨੂੰ ਸਭ ਕੁਝ ਦੇਖਣਾ ਪੈਂਦਾ ਭਾਈ, ਦੁਕਾਨਦਾਰੀ ਹੈ। ਹੈਂ, ਲਓ ਭਾਈ ਮੁੰਡਿਆ,
ਵਾਹ, ਤੂੰ ਵੀ ਕਮਾਲ ਦਾ ਲਾਲਾ।
ਬਸ ਭਾਈ ਕਿਵੇਂ ਮਰਜ਼ੀ ਕਹਿ ਲੋ। ਰਾਮ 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 ਰਾਮ।